ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਹੋਰ ਸਾਰੇ ਠੀਕ ਠਾਕ ਹੋ? ਤੇ ਮੈਂ ਗਈ ਸੀ ਬਾਜ਼ਾਰ ਤੇ ਕੀ ਲਿਆਂਦਾ ਆਪਾਂ ਬਾਜ਼ਾਰੋਂ?
ਬ੍ਰੈਡ, ਸ਼ੈਂਪੂ ਤੇ ਸੌਦਾ।
ਸੌਦੇ ਲੈ ਕੇ ਆਏ ਆ। ਤੇ ਰਾਸ਼ਨ ਖਤਮ ਹੋਣ ਵਾਲਾ ਸੀਗਾ, ਉਹ ਲਿਆਂਦਾ। ਮਹੀਨੇ ਦਾ ਸੌਦਾ ਪਾ ਲਈਦਾ ਵਾ, ਚਲੋ ਲੈਣ ਦਾ। ਤੇ ਹੋਰ ਚੱਲ ਜੀ, ਕੰਨਾਂ ਨੂੰ ਤੇਲ ਲਾਇਆ?
ਹਾਂਜੀ।
ਨਹੀਂ ਲਾਇਆ।
ਇੱਕ ਸੈਕਿੰਡ ਲਗਾ ਲੈਣੀ ਹੈ।
ਇਹ ਲਿਆ ਲਾ ਮਤਲਬ ਤੇਲ।
ਮੈਂ ਲਗਾਉਂਗੀ।
ਹਾਂਜੀ ਜਾ। ਹੋਰ ਹੁਣ ਕਰਨੀਆਂ ਵਾ, ਕੱਲ ਤੋਂ ਸ਼ੁਰੂ ਕਰਨੀਆਂ ਘਰ ਦੀਆਂ ਸਫਾਈਆਂ ਦੀਵਾਲੀ ਦੀਆਂ। ਸ਼ੀਸ਼ਾ ਰਹਿਣ ਦੇ, ਸ਼ੀਸ਼ਾ ਰਹਿਣ ਦੇ, ਲੈ ਕੇ ਤੇਰੇ ਕੰਮ
ਕਿਉਂ? ਮੈਂ ਲੈ ਲੈ।
ਪੜਾਈ ਤੇ। ਪਰੀ ਦੇ ਆਪਾਂ ਕੰਨਾਂ ਨੂੰ ਦੇਣ ਲੱਗੇ ਆ ਤੇਲ। ਇੱਧਰ ਆ ਜਾ, ਇੱਥੇ ਆ ਜਾ। ਪਰੀ ਦੇ ਕੰਨਾਂ ਨੂੰ ਦੇਵਾਂਗੇ ਤੇਲ। ਤੇ ਹੁਣ ਹਾਂ, ਪਰੀ ਵੀਡੀਓ ਕੈਪਚਰ ਆਉਂਦੀ ਹੈ। ਤੀਲਾ ਹੈਗਾ।
ਹਮ।
ਇਹ ਹੁਣ ਨਾ ਅਜੇ ਹੁਣ ਕੋਕਾ ਨਿੰਗਾ ਪਾਉਣਾ ਹੈਗਾ। ਤੇ ਹੋਰ ਘਰ ਦੇ ਕੰਮ ਕੁਮ ਕਰਕੇ ਅੱਜ ਪਰੀ ਸਕੂਲ ਨਹੀਂ ਸੀ ਗਈ, ਅੱਜ ਇਹਨੂੰ ਛੁੱਟੀ ਸੀਗੀ ਹਨਾ। ਅੱਜ ਹੈਗਾ ਸੀਗਾ
ਤੇ ਕੁਝ ਦਿਨ ਫੀਵਰ ਵੀ ਤੇ ਉਸ ਦਿਨ ਨਹੀਂ ਗਈ।
ਗੁਰਪੁਰਬ ਸੀ ਨਾ, ਗੁਰਪੁਰਬ ਦੇ ਅੱਜ ਹੈਗਾ ਸਾਡੇ ਇੱਥੇ ਨਗਰ ਕੀਰਤਨ ਸੀਗਾ ਗੁਰੂ ਰਾਮਦਾਸ ਜੀ ਦਾ, ਤੇ ਕੱਲ ਗੁਰਪੁਰਬ ਆ ਹਨਾ। ਤੇ ਕੱਲ ਵੇਹਨੇ ਜਾਂ ਕੱਲ ਸਫਾਈਆਂ ਕਰਾਂਗੇ ਘਰ ਦੀਆਂ, ਜਾਂ ਕੱਲ ਨਾ ਕੀਤੀਆਂ, ਜੇ ਕੱਲ ਗੁਰਦੁਆਰੇ ਚਲੇ ਗਏ ਫਿਰ ਪਰਸੋਂ ਕਰਾਂਗੇ ਹਨਾ, ਪਰਸੋਂ ਸ਼ੁਰੂ ਕਰਾਂਗੇ, ਥੋੜੇ ਦਿਨ ਹੈਗੇ ਜੇ। ਤੇ ਸੋਲਾਂ ਨੂੰ ਹੈਗਾ ਰੀਤ ਦਾ ਬਰਥਡੇ, ਉਦੋਂ ਤੱਕ ਅਸੀਂ ਸਫਾਈਆਂ ਮਤਲਬ ਪੂਰੀਆਂ ਕਰਨੀਆਂ ਵਾ। ਤੇ ਨਾਲ ਹੀ ਪਰੀ ਦਾ ਵੀ ਬਰਥਡੇ ਮਨਾਉਣਾ ਵਾ, ਕਿਉਂਕਿ ਇਹਦਾ ਮਨਾਇਆ ਨਹੀਂ ਸੀਗਾ ਹਨਾ, ਇਕੱਠਾ ਮਨਾਉਣਾ ਐਰਕਾਂ ਰੀਤ ਦਾ ਤੇ ਪਰੀ ਦਾ। ਚਲੋ ਉਂਝ ਟੌਫੀਆਂ ਲੈ ਗਈ ਸੀ ਸਕੂਲ, ਟੌਫੀਆਂ ਵੀ ਲੈ ਗਈ, ਇਹਨੂੰ ਗਿਫਟ ਵੀ ਮਿਲ ਗਿਆ। ਤੇ ਕਹਿੰਦੀ ਸੀ ਵੀ ਮੈਂ ਕੇਕ ਕੱਟਣਾ, ਤੇ ਅਸੀਂ ਕੇਕ ਨਹੀਂ ਐਰਕਾ ਕੱਟਿਆ ਇਹਦਾ, ਰੀਤ ਦਾ ਨਾਲ ਹੀ ਬਰਥਡੇ ਕਰਕੇ ਤੇ ਫਿਰ ਮਨਾਵਾਂਗੇ। ਤੇ ਹੁਣ ਆਪਾਂ ਬਾਜ਼ਾਰੋਂ ਆਏ ਆ ਸੌਦਾ ਸਾਦਾ ਲੈ ਕੇ, ਤੇ ਹੁਣ ਇਹ ਸੌਦਾ ਸਾਰਾ ਜਾਏਗਾ ਉੱਪਰ, ਤੇ ਫਿਰ ਆਪਾਂ ਮਤਲਬ ਪਾਉਂਦੇ ਆ। ਮੇਰੀ ਵਾਚ ਆ ਰੱਖ ਦੇ ਅੰਦਰ, ਇਹਦੀ ਨਾ ਪਿੰਨ ਖਰਾਬ ਹੋਈ ਹੈ ਤੇ ਪਿੰਨ ਪੈਣ ਵਾਲੀ ਇਹਦੀ ਉਹ ਇਹਦੀ। ਤੇ ਆਪਾਂ ਲਿਆਂਦਾ ਸੌਦਾ ਸਾਰਾ, ਕੁਛ ਉੱਪਰ ਚਲਾ ਗਿਆ, ਬਿਸਕੁਟ, ਭੁਜੀਏ ਔਰ ਸ਼ੈਂਪੂ ਸ਼ੈਂਪੂ, ਤੇਲ ਤੇ ਬੋਰੀ ਦੇ ਵਿੱਚ ਹੈ ਸਾਰਾ ਸੌਦਾ। ਹੁਣ ਸ਼ਾਮਾਂ ਨੂੰ ਪ੍ਰਿੰਸ ਆਏਗਾ, ਫੇਰ ਕੋਠੇ ਤੇ ਖੜੇਗਾ ਤੇ ਫਿਰ ਆਪਾਂ ਕੱਲ੍ਹ ਨੂੰ ਪਾਵਾਂਗੇ ਹੁਣ ਇਹ ਡੱਬਿਆਂ 'ਚ ਸੌਦਾ, ਕਿਉਂਕਿ ਹੁਣ ਲੇਟ ਬੜਾ ਹੋ ਗਿਆ, ਹੁਣ ਨਹੀਂ ਪੈਣਾ। ਨਾਲੇ ਹੁਣ ਸੌਦਾ ਉੱਪਰ ਖੜਨ ਵਾਲਾ ਕੋਈ ਨਹੀਂ ਹੈਗਾ। ਮੈਂ ਤਾਂ ਬਹੁਤੀ ਗੱਲ ਹੈ ਉਹ ਥੋੜ੍ਹਾ ਥੋੜ੍ਹਾ ਹੀ ਲੈ ਕੇ ਜਾ ਸਕਦੀ ਹਾਂ ਤੇ ਬੋਰਾ ਤਾਂ ਨਹੀਂ ਗਾ ਖੜਿਆ ਜਾਣਾ ਹੈਗਾ। ਤੇ ਬਾਕੀ ਮੈਂ ਸੂਟ ਸਟਿਚ ਕੀਤਾ ਹੋਇਆ ਵਾ ਤੇ ਉਹ ਵੀ ਦੇਖਿਓ। ਤੇ ਹੌਲੀ ਹੌਲੀ ਜਿਹੜੇ ਮੈਂ ਸੂਟ ਕਰਦੀ ਪਈ ਆ, ਕੁਛ ਕੁਛ ਕੀਤੇ ਆ, ਤੇ ਸਾਰੇ ਦੇਖਿਓ ਜੇ ਤੇ ਦੱਸਿਓ ਤੁਹਾਨੂੰ ਮੇਰੇ ਸੂਟ ਸਟਿਚ ਕੀਤੇ ਕਿੱਦਾਂ ਦੇ ਲੱਗਦੇ ਆ, ਕਿਉਂਕਿ ਅਜੇ ਤਾਂ ਕੋਟਨ ਦੇ ਹੀ ਕਰਦੇ ਰਹੇ ਆ, ਗਾਂਹ ਹੁਣ ਲਾਈਨਿੰਗਾਂ ਵਾਲੇ ਦੂਜੇ ਚੱਲਣਗੇ। ਕੁਛ ਲਾਈਨਿੰਗ ਵਾਲੇ ਵੀ ਹੈਗੇ ਵਿੱਚ, ਕੁਛ ਵੈਸੇ ਤਾਂ ਜ਼ਿਆਦਾਤਰ ਕੋਟਨ ਦੇ ਹੀ ਆ। ਤੇ ਉਹ ਦੇਖਿਓ ਤੇ ਬਾਕੀ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਆ। ਤੇ ਚਲੋ ਮੈਂ ਜ਼ਿਆਦਾ ਤਾਂ ਨਹੀਂ ਵੀਡੀਓ ਬਣਾਈ ਕਿ ਹਰ ਕੰਮ ਹਰ ਚੀਜ਼ ਦੀ ਮੈਂ ਬਣਾਵਾਂ, ਜਾਂ ਰੋਟੀ ਬਣਾਉਂਦੇ ਆ ਜਾਂ ਚਾਹ ਬਣਾਉਂਦੇ ਆ ਜਾਂ ਕੁਛ, ਕਦੀ ਕਦਾਈ ਬਣਾ ਵੀ ਲਈਦੀ ਆ, ਹੈ ਨਾ। ਤੇ ਚਲੋ ਤੇ ਪਕੌੜੇ ਬਣਾਏ ਬਸ ਉਹਦੇ ਕੀ ਨਾਲੀ ਦਾ, ਨਿਊਟਰੀ ਦੇ ਪਕੌੜੇ, ਤੇ ਉਹ ਤੁਹਾਨੂੰ ਦਿਖਾਉਂਦੀ ਆ, ਉਹ ਦੇਖਿਓ ਜੇ ਪਕੌੜੇ। ਤੇ ਅਸੀਂ ਵੀ ਵੇਖੇ ਹੀ ਸੀਗੇ ਕਿਤਿਓਂ ਤੇ ਫਿਰ ਆਪਾਂ ਸੋਚਿਆ, ਅੱਗੇ ਵੀ ਇੱਕ ਦਿਨ ਬਣਾਏ ਸੀਗੇ ਤੇ ਹੁਣ ਫੇਰ ਬਣਾਏ ਆ ਤੇ ਚਲੋ ਠੀਕ ਲੱਗਦੇ। ਮਤਲਬ ਪਹਿਲਾਂ ਨਿਊਟਰੀ ਨੂੰ ਭਿਉਂ ਕੇ ਤੇ ਫਿਰ ਉਹ ਨਿਚੋੜ ਕੇ ਤੇ ਫਿਰ ਵੇਸਣ 'ਚ ਪਾ ਕੇ ਤੇ ਤੇਲ 'ਚ ਤਲ ਲਏ ਤੇ ਵੈਸੇ ਬਹੁਤ ਸਵਾਦ ਬਣਦੇ ਆ। ਤੇ ਦੇਖਿਓ ਹੋਰ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਬਣਾਏ ਨਿਊਟਰੀ ਦੇ ਪਕੌੜੇ ਤੇ ਨਾਲੇ ਬਣਾਈ ਘਰੇ ਚਟਨੀ ਇਮਲੀ ਤੇ ਗੁੜ ਦੀ, ਹਨਾ, ਨਾਲ ਬਣਾਈ ਚਾਹ। ਤੇ ਦੱਸਿਓ ਤੁਹਾਨੂੰ ਸਾਡੇ ਪਕੌੜੇ ਕਿੱਦਾਂ ਦੇ ਲੱਗੇ ਨਿਊਟਰੀ ਵਾਲੇ।
ਉਹਨਾਂ ਨੇ ਕਹਿਣਾ ਖਾਓ ਤੁਸੀਂ ਤੇ ਦੱਸੀਏ ਆਪਾਂ।
ਖਾਓ ਤੁਸੀਂ ਤੇ ਦੱਸੀਏ ਆਪਾਂ, ਹਨਾ। ਖਾਣ ਤੇ ਹੀ ਡਏ ਆ, ਚਲੋ ਸਾਨੂੰ ਤਾਂ ਠੀਕ ਹੀ ਲੱਗੇ ਆ, ਅਸੀਂ ਵੀ ਦੇਖੇ ਹੀ ਸੀਗੇ ਕਿਤੇ ਬਣਦੇ ਤੇ ਬਣਾ ਲਏ। ਤੇ ਠੀਕ ਹੈ ਜੀ। ਇੱਕ ਕਾਟਨ ਦਾ ਸੂਟ ਹੋਰ ਬਣਾਇਆ।
ਲੈਸਾਂ ਲੱਗੀਆਂ ਹੋਈਆਂ, ਟੀ ਗਲਾ। ਇਹ ਬਣਾਈ ਸਲਵਾਰ। ਦੱਸਿਓ ਤੁਹਾਨੂੰ ਮੇਰੀ ਸਟਿਚਿੰਗ ਕਿਸ ਤਰ੍ਹਾਂ ਦੀ ਲੱਗਦੀ। ਅੱਜ ਕੱਲ੍ਹ ਕੋਟਨ ਚੱਲਣ ਡਈ ਆ, ਕੋਟਨ ਹੀ ਲੋਕੀ ਬਣਵਾਉਣ ਡਏ ਆ। ਇਹ ਹੋ ਗਿਆ ਜੀ ਸਾਡਾ ਸੂਟ ਕੰਪਲੀਟ। ਵੈਸੇ ਤੇ ਇਹਦੇ ਵਿੱਚ ਬਟਨ ਚਾਹੀਦੇ ਸੀ, ਪਰ ਉਹਨਾਂ ਮੈਨੂੰ ਕਿਹਾ ਨਹੀਂਗਾ, ਤੇ ਜੇ ਉਹਨਾਂ ਲਾਉਣੇ ਹੋਣਗੇ ਤੇ ਉਹ ਉਹਨਾਂ ਦੀ ਮਰਜ਼ੀ, ਠੀਕ ਹੈ ਕਿ ਨਹੀਂ? ਚਲੋ ਦੱਸਿਓ ਜੇ, ਸੂਟ ਨੂੰ ਲਾਈਕ ਕਰਿਓ। ਹੋਰ ਵੀਡੀਓ ਦਾ ਕਰਦੇ ਐਂਡ, ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤੇ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।